ਮੈਂ ਬਰਨਾਲਾ ਤੋਂ ਤੁਹਾਡੇ ਨਾਲ ਮਹਿਮੂਦ। ਇੱਥੇ ਲਗਾਤਾਰ ਬਾਰਿਸ਼ ਪੈਣ ਕਾਰਨ ਦੁਕਾਨਦਾਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਜੋ ਕਿ ਅੱਜ ਧਰਨੇ ਤੇ ਬੈਠ ਗਏ ਹਨ ਬੱਸ ਸਟੈਂਡ ਰੋਡ। ਗੱਲ ਕਰਾਂਗੇ ਦੁਕਾਨਦਾਰਾਂ ਨਾਲ ਵੀ ਕੀ ਸਾਰਾ ਮਾਜਰਾ ਤੇ ਸਾਰੀ ਕੀ ਗੱਲ ਹੈ। ਕੀ ਨਾਮ ਹੈ ਸਰ?
ਬਾਈ ਜੀ, ਮੇਰਾ ਨਾਮ ਜਤਿੰਦਰ ਆ। ਅਸੀਂ ਪਿਛਲੇ ਪੰਜ ਛੇ ਦਿਨਾਂ ਤੋਂ ਸਰਕਾਰ ਨੂੰ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ, ਟਰਸਟ ਨੂੰ, ਪਰ ਪਰਨਾਲਾ ਉੱਥੇ ਦਾ ਉੱਥੇ ਆ। ਇੱਥੇ ਆ ਸਾਡੇ ਬੱਸ ਸਟੈਂਡ ਰੋਡ ਦਾ ਹਾਲ ਦੇਖੋ, ਸਾਰੀਆਂ ਦੁਕਾਨਾਂ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਭਰਿਆ ਹੋਇਆ, ਕਿਸੇ ਪਾਸੇ ਲੰਘਣ ਨੂੰ ਰਸਤਾ ਨਹੀਂ ਆ, ਗਰਿੱਲਾਂ 'ਚ ਕਰੰਟ ਆ ਰਿਹਾ। ਅਸੀਂ ਬਹੁਤ ਵਾਰੀ ਸਰਕਾਰ ਨੂੰ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਲੇਕਿਨ ਇਹਦਾ ਕੋਈ ਸੋਲੂਸ਼ਨ ਨਹੀਂ ਹੋਇਆ। ਅੱਜ ਅਸੀਂ ਆਖਰ ਨੂੰ ਮਜਬੂਰ ਹੋ ਕੇ ਇੱਥੇ ਧਰਨਾ ਲਾਉਣ ਲਈ ਮਜਬੂਰ ਹੋਇਆਂਗੇ ਵੀ ਇਹਦਾ ਪਾਣੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਪਰ
ਦੇਖੀ ਦੇਖੀ ਜਾਣ, ਕਈ ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਨੇ ਜੀ।
ਬਾਈ ਜੀ, ਬੰਦ ਕਰਾਂਗੇ, ਕੀ ਕਰਾਂਗੇ ਕਿ ਪਾਣੀ ਬਹੁਤ ਭਰਿਆ ਹੋਇਆ ਦੁਕਾਨਾਂ ਦੇ ਵਿੱਚ, ਪੰਜ ਪੰਜ ਫੁੱਟ ਪਾਣੀ, ਕਸਟਮਰ ਦੇ ਲੰਘਣ ਨੂੰ ਰਸਤਾ ਨਹੀਂ ਹੈਗਾ, ਟ੍ਰੈਫਿਕ ਜਾਮ ਹੋਇਆ ਪਿਆ, ਗਰਿੱਲਾਂ ਦੇ ਵਿੱਚ ਕਰੰਟ ਆ ਰਿਹਾ।
ਕਸਟਮਰ ਆਉਣ ਨੂੰ ਤਿਆਰ ਹੀ ਨਹੀਂ ਪਾਣੀ 'ਚ,
ਦੱਸੋ ਇੱਥੇ ਕਿੱਥੇ ਜਾਣ ਦੁਕਾਨਦਾਰ? ਸਾਰਾ ਟੈਕਸ ਵੀ ਦਿੰਦੇ ਨੇ, ਸਾਰਾ ਕੁਝ ਕਰਦੇ ਨੇ, ਪਰ ਕੋਈ ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਸੁਣਵਾਈ ਕੋਈ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਜਦੋਂ ਦਾ ਸੀਵਰੇਜ ਬਣਿਆ ਹੈ, ਉਦੋਂ ਦੀ ਇੱਕ ਵਾਰੀ ਵੀ ਸਫਾਈ ਨਹੀਂ ਹੋਈ ਇੱਥੇ। ਕੋਈ ਵੀ ਸਫਾਈ ਕਰਨ ਵਾਲਾ ਨਹੀਂ ਆਉਂਦਾ। ਜਦੋਂ ਅਸੀਂ ਆਉਂਦੇ ਹਾਂ, ਦੇਖ ਕੇ ਮੁੜ ਜਾਂਦੇ ਹਾਂ ਆਪਦੀਆਂ। ਅਸੀਂ ਤਾਂ ਰੇਹੜੀਆਂ ਲਾਉਂਦੇ ਹਾਂ, ਜਦੋਂ ਆਉਂਦੇ ਹਾਂ ਇੱਥੇ ਪਾਣੀ ਦੇਖ ਕੇ ਮੁੜ ਜਾਂਦੇ ਹਾਂ। ਅਸੀਂ ਬਥੇਰੇ ਵਾਰੀ ਐਪਲੀਕੇਸ਼ਨ ਦਿੱਤੀ ਜਾਂ ਟਰਸਟ 'ਚ ਵੀ ਦਿੱਤੀਆਂ ਨੇ, ਇੱਥੇ ਵੀ ਦਿੱਤੀਆਂ ਨੇ ਆਪਣੇ ਟੈਂਕੀ ਕੋਲੇ, ਬਟ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਕਹਿੰਦੇ ਆ, ਉਹ ਕਹਿੰਦੇ ਨੇ ਜੀ ਉਹਨਾਂ ਦੀ ਤਾਂ ਹੜਤਾਲ ਆਈ, ਹੜਤਾਲ ਹੈ। ਅਸੀਂ ਜਦੋਂ ਵੀ ਜਾਂਦੇ ਹਾਂ ਇਹਨਾਂ ਕੋਲੇ, ਕੋਈ ਤਾਂ ਕੋਈ ਬਹਾਨਾ ਲਾ ਕੇ ਤੋਰ ਦਿੰਦੇ ਨੇ। ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਕੀ ਕਹਿਣਾ ਸਰ ਤੁਹਾਡਾ?
ਕਹਿਣਾ ਕੀ ਹੈ ਜੀ, ਸਾਡਾ ਤਾਂ ਸਾਲ ਭਰ ਹੋ ਗਿਆ, ਇੱਕ ਇੱਕ ਸਾਲ ਤੋਂ ਅਸੀਂ ਇਸੇ ਕੰਮ ਪਰਨਾਲਾ ਉੱਥੇ ਦਾ ਉੱਥੇ ਹੀ ਆ। ਸਾਰਿਆਂ ਕੋਲੇ ਜਾਏ ਆਪਦੇ ਖਰਚੇ ਤੇ ਵੀ, ਆਪ ਵੀ ਅਸੀਂ ਪ੍ਰਾਈਵੇਟ ਆਪਣੇ ਲੈਵਲ ਤੇ ਅਸੀਂ ਸਫਾਈ ਕਰਾ ਲਈ, ਪਰ ਉੱਥੇ ਹੀ ਕੁਛ ਹੀ ਚੱਲਣਾ ਗਾ।
ਸਰ ਤੁਹਾਡਾ ਕੀ?
ਵੀਰ ਜੀ, ਮੇਰਾ ਨਾਮ ਸਮਿਤ ਕੁਮਾਰ ਹੈ, ਮੈਂ ਬੱਸ ਸਟੈਂਡ ਰੋਡ ਦਾ ਪ੍ਰਧਾਨ ਹੈਗਾ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਪਾਣੀ ਮੀਂਹ ਦਾ ਭਰਿਆ ਹੋਇਆ ਹੈਗਾ, ਇਹ ਮੀਂਹ ਦਾ ਨਹੀਂ ਆਪਾਂ ਕਹਿ ਸਕਦੇ ਹੈਗੇ, ਕਿਉਂਕਿ ਅਗਰ ਮੀਂਹ ਦਾ ਪਾਣੀ ਹੁੰਦਾ, ਅਗਰ ਸੀਵਰੇਜ ਸਾਫ਼ ਹੁੰਦੇ ਤਾਂ ਇੰਨੇ ਟਾਈਮ ਨੂੰ ਇਹ ਪਾਣੀ ਨਿਕਲ ਜਾਣਾ ਸੀਗਾ। ਇਹ ਪਾਣੀ ਸੀਵਰੇਜ ਬੈਕ ਮਾਰ ਰਹੇ ਨੇ, ਸੀਵਰੇਜ ਬੰਦ ਹੋਏ ਹੋਏ ਨੇ। ਪ੍ਰਸ਼ਾਸਨ ਦਾ ਇਹਦੇ ਵਿੱਚ ਇੰਪਰੂਵਮੈਂਟ ਟਰਸਟ ਦਾ ਕੋਈ ਧਿਆਨ ਨਹੀਂ ਹੈਗਾ। ਅਗਰ ਸੀਵਰੇਜ ਸਾਫ਼ ਹੋਏ ਹੁੰਦੇ ਤਾਂ ਇਹ ਪਾਣੀ ਜਿਹੜਾ ਹੈਗਾ ਇੱਥੇ ਨਹੀਂ ਖੜਨਾ ਸੀ। ਅਸੀਂ ਪਹਿਲਾਂ ਵੀ ਦੋ ਤਿੰਨ ਸਰਕਾਰਾਂ ਹੰਢਾ ਚੁੱਕੇ ਆਂਗੇ। ਉਹਨਾਂ ਦੇ ਰਾਜ ਦੇ ਵਿੱਚ ਵੀ ਜਿਹੜੇ ਇਹ ਮੰਨ ਲਓ ਪਾਣੀ ਭਰਦਾ ਸੀ, ਉਸ ਟਾਈਮ ਦੇ ਵਿੱਚ ਵੀ ਉਸ ਟਾਈਮ ਦੇ ਵਿੱਚ ਇੱਕ ਡੇਢ ਘੰਟੇ ਦੇ ਵਿੱਚ ਜਿਹੜਾ ਮੋਟਰ ਛੱਡ ਕੇ ਪਾਣੀ ਕੱਢਿਆ ਜਾਂਦਾ ਸੀ, ਸਾਨੂੰ ਉਸ ਚੀਜ਼ ਦੇ ਨਾਲ ਰਿਲੀਫ ਮਿਲਦੀ ਸੀਗੀ। ਅੱਜ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪੈ ਰਿਹਾ ਹੈਗਾ, ਇੱਕ ਹਫ਼ਤੇ ਤੋਂ ਹੀ ਲਗਾਤਾਰ ਇੱਥੇ ਜਿਹੜਾ ਪਾਣੀ ਖੜਾ ਹੈਗਾ। ਕੋਈ ਇਹਦੇ ਵਿੱਚ ਅੱਜ ਵੀ ਅਸੀਂ ਮੰਨ ਲਓ ਦੋ ਘੰਟੇ ਦੇ ਸਵੇਰ ਦੇ ਇੱਥੇ ਧਰਨੇ ਤੇ ਬੈਠੇ ਹਾਂ, ਮੀਂਹ ਦੇ ਵਿੱਚ ਖੜੇ ਹੈਗੇ ਆ, ਸਾਡਾ ਸਮਾਨ ਖਰਾਬ ਹੋਇਆ ਹੋਇਆ, ਦੁਕਾਨਾਂ ਦੇ ਵਿੱਚ ਪਾਣੀ ਭਰਿਆ ਹੋਇਆ, ਕੋਈ ਪ੍ਰਸ਼ਾਸਨ ਨਹੀਂ ਆਇਆ। ਸਿਰਫ ਪੁਲ- ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਸਾਨੂੰ ਆ ਕੇ ਆਸ਼ਵਾਸਨ ਦੇ ਕੇ ਗਏ ਨੇ ਕਿ ਅੱਧੇ ਘੰਟੇ ਦੇ ਲਈ ਜਿਹੜਾ ਹੈਗਾ ਇੱਕ ਸਾਈਡ ਦਾ ਜਿਹੜਾ ਮੰਨ ਲਓ ਰਸਤਾ ਜਿਹੜਾ ਤੁਸੀਂ ਖੋਲ ਦਿਓ। ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਆਉਂਦੇ ਹਾਂ ਨਾਲ, ਜਦ ਕਿ ਸਾਡੇ ਕੋਲ ਸਵੇਰ ਦਾ ਕਿਸੇ ਚੇਅਰਮੈਨ ਨੇ, ਕਿਸੇ ਈਓ ਨੇ, ਸਾਡੇ ਕਿਸੇ ਬੰਦੇ ਦੀ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈਗੀ ਹੈ ਕਿ ਚੇਅਰਮੈਨ ਸਾਹਿਬ ਕਹਿੰਦੇ ਜੀ ਮੈਂ ਇਕੱਲੇ ਹੀ ਬੈਠਾ ਟਰਸਟ ਦੇ ਵਿੱਚ, ਟਰਸਟ ਦੇ ਵਿੱਚ ਕੋਈ ਮੁਲਾਜ਼ਮ ਨਹੀਂ। ਸਾਨੂੰ ਪੰਜ- ਅਸੀਂ ਪੰਜਾਬ ਗਵਰਨਮੈਂਟ ਨੇ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੇ ਹਰ ਇੱਕ ਮਹਿਕਮੇ ਦੇ ਵਿੱਚ ਜਾਂ ਹੜਤਾਲ ਹੁੰਦੀ ਹੈ ਜਾਂ ਤੁਹਾਡੇ ਮੁਲਾਜ਼ਮ ਛੁੱਟੀ ਤੇ ਹੁੰਦੇ ਨੇ, ਤਾਂ ਤੁਸੀਂ ਤਨਖਾਹ ਕਿਸ ਚੀਜ਼ ਦੀ ਦੇ ਰਹੇ ਹੋ? ਕਿਉਂ ਨਹੀਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਂਦਾ? ਨਵੇਂ ਮੁੰਡੇ ਅੱਜ ਇੰਨੇ ਨਵੇਂ ਮੁੰਡੇ ਅੱਜ ਇੰਨੇ ਪੜ੍ਹੇ ਲਿਖੇ ਬੇਰੁਜ਼ਗਾਰ ਫਿਰ ਰਹੇ ਨੇ। ਜੇ ਪੁਰਾਣੇ ਬੰਦਿਆਂ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤਾਂ ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਅੱਗੇ ਉਹਨਾਂ ਦਾ ਭਵਿੱਖ ਸਵਾਰਨ ਦੇ ਵਾਸਤੇ ਉਹਨਾਂ ਨੂੰ ਨਵੀਆਂ ਜੋਬਾਂ ਦਿੱਤੀਆਂ ਜਾਣ। ਜਿਹੜੇ ਬੰਦੇ ਕੰਮ ਨਹੀਂ ਕਰ ਸਕਦੇ ਹੈਗੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਧੰਨਵਾਦ ਜੀ। ਇਸੀ ਦੁਕਾਨਦਾਰ ਜਿਨ੍ਹਾਂ ਨੇ ਆਪਣੀ ਸਮੱਸਿਆ ਸੀ ਤੇ ਸਮੱਸਿਆ ਪਾਣੀ ਨੂੰ ਲੈ ਕੇ ਦੁਕਾਨਾਂ ਵੀ ਬੰਦ ਨੇ, ਰੋਜ਼ਗਾਰ ਤੋਂ ਵੀ ਅ, ਯਾਨੀ ਕਿ ਬ- ਵਿਹਲੇ ਬੈਠੇ ਨੇ। ਮੈਂ Dainik Savera ਦੇ ਨਾਲ ਮਹਿਮੂਦ, ਬਰਨਾਲਾ। ਮੈਂ ਬਰਨਾਲਾ ਤੋਂ ਤੁਹਾਡੇ ਨਾਲ ਮਹਿਮੂਦ। ਇੱਥੇ ਲਗਾਤਾਰ ਬਾਰਿਸ਼ ਪੈਣ ਕਾਰਨ ਦੁਕਾਨਦਾਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਜੋ ਕਿ ਅੱਜ ਧਰਨੇ ਤੇ ਬੈਠ ਗਏ ਹਨ ਬੱਸ ਸਟੈਂਡ ਰੋਡ। ਗੱਲ ਕਰਾਂਗੇ ਦੁਕਾਨਦਾਰਾਂ ਨਾਲ ਵੀ ਕੀ ਸਾਰਾ ਮਾਜਰਾ ਤੇ ਸਾਰੀ ਕੀ ਗੱਲ ਹੈ। ਕੀ ਨਾਮ ਹੈ ਸਰ?
ਬਾਈ ਜੀ, ਮੇਰਾ ਨਾਮ ਜਤਿੰਦਰ ਆ। ਅਸੀਂ ਪਿਛਲੇ ਪੰਜ ਛੇ ਦਿਨਾਂ ਤੋਂ ਸਰਕਾਰ ਨੂੰ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ ਟਰਸਟ ਨੂੰ, ਪਰ ਪਰਨਾਲਾ ਉੱਥੇ ਦਾ ਉੱਥੇ ਆ। ਇੱਥੇ ਆ ਸਾਡੇ ਬੱਸ ਸਟੈਂਡ ਰੋਡ ਦਾ ਹਾਲ ਦੇਖੋ, ਸਾਰੀਆਂ ਦੁਕਾਨਾਂ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਭਰਿਆ ਹੋਇਆ, ਕਿਸੇ ਪਾਸੇ ਲੰਘਣ ਨੂੰ ਰਸਤਾ ਨਹੀਂ ਆ, ਗਰਿੱਲਾਂ 'ਚ ਕਰੰਟ ਆ ਰਿਹਾ। ਅਸੀਂ ਬਹੁਤ ਵਾਰੀ ਸਰਕਾਰ ਨੂੰ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਲੇਕਿਨ ਇਹਦਾ ਕੋਈ ਸੋਲੂਸ਼ਨ ਨਹੀਂ ਹੋਇਆ। ਅੱਜ ਅਸੀਂ ਆਖਰ ਨੂੰ ਮਜਬੂਰ ਹੋ ਕੇ ਇੱਥੇ ਧਰਨਾ ਲਾਉਣ ਲਈ ਮਜਬੂਰ ਹੋਇਆਂਗੇ ਵੀ ਇਹਦਾ ਪਾਣੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਪਰ
ਦੇਖੀ ਦੇਖੀ ਜਾਣ, ਕਈ ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਨੇ ਜੀ।
ਬਾਈ ਜੀ, ਬੰਦ ਕਰਾਂਗੇ, ਕੀ ਕਰਾਂਗੇ ਕਿ ਪਾਣੀ ਬਹੁਤ ਭਰਿਆ ਹੋਇਆ ਦੁਕਾਨਾਂ ਦੇ ਵਿੱਚ, ਪੰਜ ਪੰਜ ਫੁੱਟ ਪਾਣੀ, ਕਸਟਮਰ ਦੇ ਲੰਘਣ ਨੂੰ ਰਸਤਾ ਨਹੀਂ ਹੈਗਾ, ਟ੍ਰੈਫਿਕ ਜਾਮ ਹੋਇਆ ਪਿਆ, ਗਰਿੱਲਾਂ ਦੇ ਵਿੱਚ ਕਰੰਟ ਆ ਰਿਹਾ।
ਕਸਟਮਰ ਆਉਣ ਨੂੰ ਤਿਆਰ ਹੀ ਨਹੀਂ ਪਾਣੀ 'ਚ,
ਦੱਸੋ ਇੱਥੇ ਕਿੱਥੇ ਜਾਣ ਦੁਕਾਨਦਾਰ? ਸਾਰਾ ਟੈਕਸ ਵੀ ਦਿੰਦੇ ਨੇ, ਸਾਰਾ ਕੁਝ ਕਰਦੇ ਨੇ, ਪਰ ਕੋਈ ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਸੁਣਵਾਈ ਕੋਈ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਜਦੋਂ ਦਾ ਸੀਵਰੇਜ ਬਣਿਆ ਹੈ, ਉਦੋਂ ਦੀ ਇੱਕ ਵਾਰੀ ਵੀ ਸਫਾਈ ਨਹੀਂ ਹੋਈ ਇੱਥੇ। ਕੋਈ ਵੀ ਸਫਾਈ ਕਰਨ ਵਾਲਾ ਨਹੀਂ ਆਉਂਦਾ। ਜਦੋਂ ਅਸੀਂ ਆਉਂਦੇ ਹਾਂ, ਦੇਖ ਕੇ ਮੁੜ ਜਾਂਦੇ ਹਾਂ ਆਪਦੀਆਂ। ਅਸੀਂ ਤਾਂ ਰੇਹੜੀਆਂ ਲਾਉਂਦੇ ਹਾਂ, ਜਦੋਂ ਆਉਂਦੇ ਹਾਂ ਇੱਥੇ ਪਾਣੀ ਦੇਖ ਕੇ ਮੁੜ ਜਾਂਦੇ ਹਾਂ। ਅਸੀਂ ਬਥੇਰੇ ਵਾਰੀ ਐਪਲੀਕੇਸ਼ਨ ਦਿੱਤੀ ਜਾਂ ਟਰਸਟ 'ਚ ਵੀ ਦਿੱਤੀਆਂ ਨੇ, ਇੱਥੇ ਵੀ ਦਿੱਤੀਆਂ ਨੇ ਆਪਣੇ ਟੈਂਕੀ ਕੋਲੇ, ਬਟ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਕਹਿੰਦੇ ਆ, ਉਹ ਕਹਿੰਦੇ ਨੇ ਜੀ ਉਹਨਾਂ ਦੀ ਤਾਂ ਹੜਤਾਲ ਆਈ, ਹੜਤਾਲ ਹੈ। ਅਸੀਂ ਜਦੋਂ ਵੀ ਜਾਂਦੇ ਹਾਂ ਇਹਨਾਂ ਕੋਲੇ, ਕੋਈ ਤਾਂ ਕੋਈ ਬਹਾਨਾ ਲਾ ਕੇ ਤੋਰ ਦਿੰਦੇ ਨੇ। ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਕੀ ਕਹਿਣਾ ਸਰ ਤੁਹਾਡਾ?
ਕਹਿਣਾ ਕੀ ਹੈ ਜੀ, ਸਾਡਾ ਤਾਂ ਸਾਲ ਭਰ ਹੋ ਗਿਆ, ਇੱਕ ਇੱਕ ਸਾਲ ਤੋਂ ਅਸੀਂ ਇਸੇ ਕੰਮ ਪਰਨਾਲਾ ਉੱਥੇ ਦਾ ਉੱਥੇ ਹੀ ਆ। ਸਾਰਿਆਂ ਕੋਲੇ ਜਾਏ ਆਪਦੇ ਖਰਚੇ ਤੇ ਵੀ, ਆਪ ਵੀ ਅਸੀਂ ਪ੍ਰਾਈਵੇਟ ਆਪਣੇ ਲੈਵਲ ਤੇ ਅਸੀਂ ਇਹਨੂੰ ਸਫਾਈ ਕਰਾ ਲਈ, ਪਰ ਉੱਥੇ ਹੀ ਕੁਛ ਹੀ ਚੱਲਣਾ ਗਾ।
ਵੀਰ ਜੀ, ਮੇਰਾ ਨਾਮ ਸਮਿਤ ਕੁਮਾਰ ਹੈ, ਮੈਂ ਬੱਸ ਸਟੈਂਡ ਰੋਡ ਦਾ ਪ੍ਰਧਾਨ ਹੈਗਾ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਪਾਣੀ ਮੀਂਹ ਦਾ ਭਰਿਆ ਹੋਇਆ ਹੈਗਾ, ਇਹ ਮੀਂਹ ਦਾ ਨਹੀਂ ਆਪਾਂ ਕਹਿ ਸਕਦੇ ਹੈਗੇ, ਕਿਉਂਕਿ ਅਗਰ ਮੀਂਹ ਦਾ ਪਾਣੀ ਹੁੰਦਾ, ਅਗਰ ਸੀਵਰੇਜ ਸਾਫ਼ ਹੁੰਦੇ ਤਾਂ ਇੰਨੇ ਟਾਈਮ ਨੂੰ ਇਹ ਪਾਣੀ ਨਿਕਲ ਜਾਣਾ ਸੀਗਾ। ਇਹ ਪਾਣੀ ਸੀਵਰੇਜ ਬੈਕ ਮਾਰ ਰਹੇ ਨੇ, ਸੀਵਰੇਜ ਬੰਦ ਹੋਏ ਹੋਏ ਨੇ। ਪ੍ਰਸ਼ਾਸਨ ਦਾ ਇਹਦੇ ਵਿੱਚ, ਇੰਪਰੂਵਮੈਂਟ ਟਰਸਟ ਦਾ ਕੋਈ ਧਿਆਨ ਨਹੀਂ ਹੈਗਾ। ਅਗਰ ਸੀਵਰੇਜ ਸਾਫ਼ ਹੋਏ ਹੁੰਦੇ ਤਾਂ ਇਹ ਪਾਣੀ ਜਿਹੜਾ ਹੈਗਾ ਇੱਥੇ ਨਹੀਂ ਖੜਨਾ ਸੀ। ਅਸੀਂ ਪਹਿਲਾਂ ਵੀ ਦੋ ਤਿੰਨ ਸਰਕਾਰਾਂ ਹੰਢਾ ਚੁੱਕੇ ਆਂਗੇ। ਉਹਨਾਂ ਦੇ ਰਾਜ ਦੇ ਵਿੱਚ ਵੀ ਜਿਹੜੇ ਇਹ ਮੰਨ ਲਓ ਪਾਣੀ ਭਰਦਾ ਸੀ, ਉਸ ਟਾਈਮ ਦੇ ਵਿੱਚ ਵੀ ਉਸ ਟਾਈਮ ਦੇ ਵਿੱਚ ਇੱਕ ਡੇਢ ਘੰਟੇ ਦੇ ਵਿੱਚ ਜਿਹੜਾ ਮੋਟਰ ਛੱਡ ਕੇ ਪਾਣੀ ਕੱਢਿਆ ਜਾਂਦਾ ਸੀ, ਸਾਨੂੰ ਉਸ ਚੀਜ਼ ਦੇ ਨਾਲ ਰਿਲੀਫ ਮਿਲਦੀ ਸੀਗੀ। ਅੱਜ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪੈ ਰਿਹਾ ਹੈਗਾ, ਇੱਕ ਹਫ਼ਤੇ ਤੋਂ ਹੀ ਲਗਾਤਾਰ ਇੱਥੇ ਜਿਹੜਾ ਪਾਣੀ ਖੜਾ ਹੈਗਾ। ਕੋਈ ਇਹਦੇ ਵਿੱਚ ਅੱਜ ਵੀ ਅਸੀਂ ਮੰਨ ਲਓ ਦੋ ਘੰਟੇ ਦੇ ਸਵੇਰ ਦੇ ਇੱਥੇ ਧਰਨੇ ਤੇ ਬੈਠੇ ਹਾਂ, ਮੀਂਹ ਦੇ ਵਿੱਚ ਖੜੇ ਹੈਗੇ ਆ, ਸਾਡਾ ਸਮਾਨ ਖਰਾਬ ਹੋਇਆ ਹੋਇਆ, ਦੁਕਾਨਾਂ ਦੇ ਵਿੱਚ ਪਾਣੀ ਭਰਿਆ ਹੋਇਆ, ਕੋਈ ਪ੍ਰਸ਼ਾਸਨ ਨਹੀਂ ਆਇਆ। ਸਿਰਫ ਪੁਲ- ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਸਾਨੂੰ ਆ ਕੇ ਆਸ਼ਵਾਸਨ ਦੇ ਕੇ ਗਏ ਨੇ ਕਿ ਅੱਧੇ ਘੰਟੇ ਦੇ ਲਈ ਜਿਹੜਾ ਹੈਗਾ ਇੱਕ ਸਾਈਡ ਦਾ ਜਿਹੜਾ ਮੰਨ ਲਓ ਰਸਤਾ ਜਿਹੜਾ ਤੁਸੀਂ ਖੋਲ ਦਿਓ, ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਆਉਂਦੇ ਹਾਂ ਨਾਲ। ਜਦ ਕਿ ਸਾਡੇ ਕੋਲ ਸਵੇਰ ਦਾ ਕਿਸੇ ਚੇਅਰਮੈਨ ਨੇ, ਕਿਸੇ ਈਓ ਨੇ, ਸਾਡੇ ਕਿਸੇ ਬੰਦੇ ਦੀ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈਗੀ ਹੈ ਕਿ ਚੇਅਰਮੈਨ ਸਾਹਿਬ ਕਹਿੰਦੇ ਜੀ ਮੈਂ ਇਕੱਲੇ ਹੀ ਬੈਠਾ ਟਰਸਟ ਦੇ ਵਿੱਚ, ਟਰਸਟ ਦੇ ਵਿੱਚ ਕੋਈ ਮੁਲਾਜ਼ਮ ਨਹੀਂ। ਸਾਨੂੰ ਪੰਜ- ਅਸੀਂ ਪੰਜਾਬ ਗਵਰਨਮੈਂਟ ਨੇ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੇ ਹਰ ਇੱਕ ਮਹਿਕਮੇ ਦੇ ਵਿੱਚ ਜਾਂ ਹੜਤਾਲ ਹੁੰਦੀ ਹੈ ਜਾਂ ਤੁਹਾਡੇ ਮੁਲਾਜ਼ਮ ਛੁੱਟੀ ਤੇ ਹੁੰਦੇ ਨੇ, ਤਾਂ ਤੁਸੀਂ ਤਨਖਾਹ ਕਿਸ ਚੀਜ਼ ਦੀ ਦੇ ਰਹੇ ਹੋ? ਕਿਉਂ ਨਹੀਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਂਦਾ? ਨਵੇਂ ਮੁੰਡੇ ਅੱਜ ਇੰਨੇ ਨਵੇਂ ਮੁੰਡੇ ਅੱਜ ਇੰਨੇ ਪੜ੍ਹੇ ਲਿਖੇ ਬੇਰੁਜ਼ਗਾਰ ਫਿਰ ਰਹੇ ਨੇ। ਜੇ ਪੁਰਾਣੇ ਬੰਦਿਆਂ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤਾਂ ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਅੱਗੇ ਉਹਨਾਂ ਦਾ ਭਵਿੱਖ ਸਵਾਰਨ ਦੇ ਵਾਸਤੇ ਉਹਨਾਂ ਨੂੰ ਨਵੀਆਂ ਜੋਬਾਂ ਦਿੱਤੀਆਂ ਜਾਣ। ਜਿਹੜੇ ਬੰਦੇ ਕੰਮ ਨਹੀਂ ਕਰ ਸਕਦੇ ਹੈਗੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਧੰਨਵਾਦ ਜੀ। ਇਸੀ ਦੁਕਾਨਦਾਰ ਜਿਨ੍ਹਾਂ ਨੇ ਆਪਣੀ ਸਮੱਸਿਆ ਸੀ ਤੇ ਸਮੱਸਿਆ ਪਾਣੀ ਨੂੰ ਲੈ ਕੇ ਦੁਕਾਨਾਂ ਵੀ ਬੰਦ ਨੇ, ਰੋਜ਼ਗਾਰ ਤੋਂ ਵੀ ਅ, ਯਾਨੀ ਕਿ ਬ- ਵਿਹਲੇ ਬੈਠੇ ਨੇ। ਮੈਂ Dainik Savera ਤੋਂ ਮਹਿਮੂਦ ਬਰਨਾਲਾ।